ਹੈਲੋ ਫਰੈਂਡ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਜੂਕੇਟਰ ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੰਜਾਬ ਦੀ ਜੋਬ ਦਾ ਹਰ ਇੱਕ ਅਪਡੇਟ ਆਪਣੇ ਚੈਨਲ ਤੇ ਦੇਖਣ ਲਈ ਮਿਲਦਾ ਵਾ। ਇਸ ਤਰ੍ਹਾਂ ਦੇ ਤਰ੍ਹਾਂ ਤਰ੍ਹਾਂ ਦੇ ਪੰਜਾਬ ਦੇ ਜੋਬ ਦੇ ਅਪਡੇਟ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ ਤੇ ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰਕੇ ਰੱਖੋ ਔਨ। ਲੈ ਕੇ ਚੱਲਦਾ ਜੀ ਭਰਤੀ ਦੀ ਆਰਮੀ ਪਬਲਿਕ ਸਕੂਲ ਭਰਤੀ ਪੰਜਾਬ ਦੇ ਵਿੱਚ ਆਈ ਹੈ। ਪੋਸਟ TGT, PGT, PRT ਤੇ ਐਨੀਥਿੰਗ, ਹੋਰ ਬਹੁਤ ਪੋਸਟਾਂ ਨੇ। ਏਜ ਨੋ ਲਿਮਿਟ, ਸੈਲਰੀ 30,000 ਪਲੱਸ ਕਿਹਾ ਨੇ। ਉਮਰ ਹੱਦ, ਯੋਗਤਾ, ਅਪਲਾਈ ਕਰਨ ਦਾ ਤਰੀਕਾ, ਸਾਰਾ ਕੁਝ ਨੂੰ ਸਟੈਪ ਬਾय ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਕਿ ਜ਼ਰੂਰਤਮੰਦ ਤੱਕ ਇਹ ਵੀਡੀਓ ਪਹੁੰਚਦੀ ਰਹੇ। ਆਰਮੀ ਪਬਲਿਕ ਸਕੂਲ ਦੀ ਐਡ ਹੈ, ਠੀਕ ਹੈ ਜੀ। ਕਿੱਥੇ ਹੈ, ਮੇਨਸ ਨੂੰ ਕਿਵੇਂ ਭਰਨੇ, ਕੀ ਗੱਲ ਪਤਾ, ਪੋਸਟਾਂ ਤੁਹਾਨੂੰ ਦਿਖਾ ਦੇ ਦੱਸਣ ਦਿੱਤੇ ਨੇ। PGT English, TGT English, PRT Hindi, computer science ਤੇ ਐਨੀਥਿੰਗ, ਠੀਕ ਹੈ ਜੀ। ਟਾਈਮ ਐਂਡ ਡੇਟ ਇੰਟਰਵਿਊ ਹੈਗਾ 8 ਵਜੇ ਦਾ, ਠੀਕ ਹੈ। 1 ਅਕਤੂਬਰ 2025 ਨੂੰ ਇੰਟਰਵਿਊ ਹੈ। ਕਿੱਦੇ ਜੀ? 1 ਅਕਤੂਬਰ 2025। ਕਿਵੇਂ ਭਰਨਾ, ਕੀ ਪ੍ਰੋਸੈਸ ਹੈ, ਤੁਹਾਨੂੰ ਪਹਿਲਾਂ ਉਹ ਦੱਸਦੇ ਹਾਂ ਜੀ। ਆਹ ਫਾਰਮ ਹੈ, ਤੁਹਾਨੂੰ ਫਾਰਮ ਕਿੱਥੇ ਮਿਲੂਗਾ? ਵੀਡੀਓ ਡਿਸਕ੍ਰਿਪਸ਼ਨ ਲਿੰਕ ਪਿਆ ਹੈਗਾ, ਉੱਥੇ ਤੁਸੀਂ ਡਾਊਨਲੋਡ ਕਰ ਲੈਣਾ ਵਾ। ਉੱਥੇ ਸਾਰਾ ਫਾਰਮ ਫਿਲ ਕਰਨ ਤੋਂ ਬਾਅਦ ਆਹ ਤੁਸੀਂ ਦੇਖ ਲੈਣਾ ਹੈਗਾ ਜਿਹੜਾ ਫਾਰਮ ਹੈ, ਸਾਰਾ form step by step fill ਕਰ ਦੇਣਾ ਵਾ। ਤੇ ਕਿੱਥੇ ਪੋਸਟ ਕਰਨਾ ਹੈਗਾ, ਆਹ ਪਿਆ ਐਡਰੈਸ, ਆਰਮੀ ਪਬਲਿਕ ਸਕੂਲ ਉੱਚੀ ਬੇਸੀ, ਠੀਕ ਹੈ ਜੀ। ਇੱਥੇ ਤੁਸੀਂ ਪੋਸਟ ਕਰ ਦੇਣਾ ਹੈਗਾ ਫਾਰਮ, ਠੀਕ ਹੈ। ਕਿਹੜੀ ਪੋਸਟ ਲਈ, ਕੀ ਪੋਸਟ ਲਈ, ਸਾਰਾ ਕੁਝ ਆਪਦਾ ਉਵੇਂ ਹੀ ਦੇਖ ਕੇ, ਠੀਕ ਹੈ। ਜੇ ਕੁਝ ਰਹਿ ਕਰ ਜਾਂਦਾ, ਆਪਾਂ ਨੂੰ ਨਹੀਂ ਪਤਾ ਲੱਗਦਾ, ਮੋਬਾਈਲ ਨੰਬਰ ਦਿੱਤਾ ਹੋਇਆ ਇਹਨਾਂ ਨੇ, ਫੋਨ ਨੰਬਰ ਆਤਾ, ਈਮੇਲ ਆਈਡੀ, ਤੁਸੀਂ ਇਸ 'ਤੇ ਆਪਦਾ ਫੋਨ ਕਰਕੇ ਜਾਂ ਮੇਲ ਕਰਕੇ ਤੁਸੀਂ ਕਨਫਰਮ ਵੀ ਕਰ ਸਕਦੇ ਹੋ ਕੀ ਹੈ ਸਿਸਟਮ। ਐਪਲੀਕੇਸ਼ਨ ਫਾਰਮ ਲਿਖੇ ਨੇ, ਊਂ ਉੱਥੋਂ ਨਹੀਂ, ਡਿਸਕ੍ਰਿਪਸ਼ਨ ਨਹੀਂ ਮਿਲਦਾ, ਐਪਲੀਕੇਸ਼ਨ ਫਾਰਮ ਇੱਥੋਂ ਹੀ ਡਾਊਨਲੋਡ ਕਰ ਸਕਦੇ ਹੋ। ਨਹੀਂ ਤਾਂ ਆਪਣਾ ਮੋਬਾਈਲ ਨੰਬਰ ਦੇਖ ਲਓ, 8694492431। ਇਸ 'ਤੇ WhatsApp ਰਾਹੀਂ ਮੈਸੇਜ ਨਹੀਂ ਮੰਗ ਸਕਦੇ। ਬਾਕੀ ਵੀਡੀਓ ਡਿਸਕ੍ਰਿਪਸ਼ਨ WhatsApp group ਦਾ ਲਿੰਕ ਵੀ ਹੈ, ਤੁਸੀਂ ਉਹ ਵੀ ਜੁਆਇਨ ਕਰ ਸਕਦੇ ਹੋ। ਕਿਸੇ ਨੇ ਕੋਈ ਪੁੱਛਣਾ ਕਰਨਾ, ਗਰੁੱਪ ਦੇ ਵਿੱਚ ਵੀ ਆਪਾਂ ਨੂੰ ਜਾ ਕੇ ਕੁਝ ਵੀ ਪੁੱਛ ਸਕਦੇ ਹੋ। ਇਹਨਾਂ ਬੋਲਿਆ ਇੰਗਲਿਸ਼ ਕੰਪਿਊਟਰ ਲੈਕਚਰਰ ਮੈਂਡੇਟਰੀ, ਠੀਕ ਹੈ ਜੀ। ਜਿਹੜੀ ਤੁਹਾਨੂੰ ਪੋਸਟਾਂ ਤੁਹਾਨੂੰ ਦੱਸ ਹੀ ਦਿੱਤੇ ਕਿ ਉਮਰ ਹੱਦ ਤੁਹਾਨੂੰ ਦੱਸ ਹੀ ਦਿੱਤੀ ਹੈ ਕਿ 40 ਸਾਲ ਤੋਂ 37, ਐਕਸਪੀਰੀਅੰਸ ਫਰੈਸ਼ਰ ਵਾਲੀ 40 ਸਾਲ ਤੇ ਐਕਸਪੀਰੀਅੰਸ ਲਈ 57 ਸਾਲ ਲਾਸਟ ਡੇਟ ਹੈ, ਲਾਸਟ ਟਾਈਮ ਹੈ, ਸੋਰੀ ਨਾ। ਕਿਸ ਗੱਲ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ। PGT ਇੰਗਲਿਸ਼ ਵਾਸਤੇ ਕੁਆਲੀਫਿਕੇਸ਼ਨ ਕੀ ਹੈ? ਉਹਨਾਂ 2 ਇਅਰ ਐਕਸਪੀਰੀਅੰਸ ਹੋਵੇ ਘੱਟੋ ਘੱਟ, MA course ਹੋਵੇ ਰੀਜਨਲ ਪ੍ਰੋਟੈਕਟ ਤੇ 55% ਨੰਬਰ ਹੋਣੇ ਚਾਹੀਦੇ ਨੇ, ਠੀਕ ਹੈ ਜੀ। ਜਾਂ ਪੋਸਟ ਗ੍ਰੈਜੂਏਟ 55% ਨੰਬਰ, ਮਾਸਟਰ ਡਿਗਰੀ ਵੀ ਹੋਵੇ ਤਾਂ 50% ਨੰਬਰ, BEd equal ਉਹਦੇ ਬਰੋਬਰ ਦੀ ਹੋਰ ਕੋਈ ਡਿਗਰੀ ਹੋਵੇ। ਸੇਮ TGT English ਦੇ ਵਿੱਚ ਵੀ ਹੈ। ਕੀ ਬੋਲੇ ਨੇ, ਇਹਦੇ ਵਿੱਚ ਵੀ 50% ਨੰਬਰ ਹੋਣੇ ਜ਼ਰੂਰੀ ਨੇ, ਜਾਂ ਪੋਸਟ ਗ੍ਰੈਜੂਏਟ ਹੋਵੇ ਜਾਂ BEd ਵਗੈਰਾ ਹੋਵੇ। ਹਿੰਦੀ ਤੇ ਕੰਪਿਊਟਰ ਸਾਇੰਸ ਦੇ ਵਿੱਚ ਵੀ ਸੇਮ ਕੁਆਲੀਫਿਕੇਸ਼ਨ ਹੀ ਮੰਗੀ ਗਈ ਹੈ। ਜਿਵੇਂ ਆ ਪੜ੍ਹਨਾ ਹੈਗਾ ਫਾਰਮ, ਤੁਸੀਂ ਭਰਨ ਤੋਂ ਪਹਿਲਾਂ ਆਹ ਸਾਰਾ ਪ੍ਰੋਪਰ ਪੜ੍ਹ ਕੇ ਫੇਰ ਹੀ ਫਾਰਮ ਭਰਨਾ ਹੈਗਾ, ਠੀਕ ਹੈ ਜੀ। ਇਸ ਨੋਟੀਫਿਕੇਸ਼ਨ ਕਿੱਥੇ ਮਿਲ ਜਾਊਗਾ? ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਿਆ ਹੋਊਗਾ, ਉੱਥੇ ਤੁਸੀਂ ਡਾਊਨਲੋਡ ਕਰ ਲੈਣਾ ਵਾ ਤੇ ਆਪਦਾ ਪੜ੍ਹ ਕੇ ਫੇਰ ਹੀ ਫਾਰਮ ਭਰਨਾ ਹੈਗਾ, ਕਿਉਂਕਿ ਜਿਹੜਾ ਕੋਈ ਫਾਰਮ ਆਉਂਦਾ ਪੰਜਾਬ ਦੇ ਵਿੱਚ, ਉਹ ਹਰ ਇੱਕ ਫਾਰਮ ਇਸ ਨੂੰ ਭਰਨਾ ਚਾਹੀਦਾ, ਕਿਉਂਕਿ ਕਾਫੀ ਇਹ ਪੋਸਟ ਇਸ ਤਰ੍ਹਾਂ ਦੇ ਜਿਹਦੇ ਬਾਰੇ ਸਾਰਿਆਂ ਨੂੰ ਨਹੀਂ ਪਤਾ ਲੱਗਦਾ, ਠੀਕ ਹੈ ਜੀ। ਤੁਹਾਨੂੰ ਪਤਾ ਲੱਗਦਾ, ਤੁਸੀਂ ਫਾਰਮ ਜ਼ਰੂਰ ਭਰੋ ਤੇ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੀ ਵੀਡੀਓ ਸ਼ੇਅਰ ਕਰਨ ਦੇ ਨਾਲ ਹੀ ਨਾਲ ਆਪਣੇ ਗਰੁੱਪ ਨੂੰ ਜੁਆਇਨ ਕਰ ਲਓ WhatsApp ਦਾ ਜੋ, ਤੇ ਨਾਲ ਉੱਤੇ ਆਪਣਾ ਕੁਝ ਪੁੱਛਣਾ ਕਰਨਾ ਪੁੱਛ ਸਕਦੇ ਹੋ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ, ਤਾਂ ਜੋ ਕਿ ਟਾਈਮ ਤੇ ਤੁਹਾਨੂੰ ਲਿੰਕ ਜੋ ਕਿ ਇਹਦਾ ਮਿਲਦਾ ਰਹੇ। ਬਾਕੀ ਜੇ ਕਿਸੇ ਨੇ ਤਿਆਰੀ ਕਰਨੀ ਟੀਚਰ ਦੀ, ਟੀਚਰ ਵਿੱਚ ਕਾਹਦੀ, Punjabi Master Cadre ਦੀ, ਵੀਡੀਓ ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਵੀਡੀਓ ਪਈਆਂ ਨੇ, ਇੱਕ ਵਾਰ ਜਾ ਕੇ ਵਿਜ਼ਿਟ ਜ਼ਰੂਰ ਕਰੋ, ਠੀਕ ਹੈ। ਵੀਡੀਓ ਬਹੁਤ ਜ਼ਿਆਦਾ ਹਾਈ ਲੈਵਲ ਨੇ, ਤੁਹਾਨੂੰ ਦੇਖ ਕੇ ਆਪ ਨੂੰ ਫੀਲ ਹੋਊਗਾ। ਤੁਹਾਨੂੰ ਪੇਡ ਕਲਾਸਾਂ ਲੈਣ ਦੀ ਕੋਈ ਲੋੜ ਨਹੀਂ, ਔਰ ਫ੍ਰੀ ਆਫ ਕੋਸਟ ਜੋ ਕਿ ਸਾਰਾ ਤੁਹਾਨੂੰ ਸਿਲੇਬਸ ਕੰਪਲੀਟ ਕਰਵਾਵਾਂਗੇ। ਜੇ ਆਪਣੇ ਦੁਆਰਾ ਦਿੱਤਾ ਅਪਡੇਟ ਤੁਹਾਨੂੰ ਵਧੀਆ ਲੱਗਦਾ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਆਪਣੇ ਚੈਨਲ Hazu cadre ਜੁੜੇ ਰਹੋ। ਮਿਲਦੇ ਨੈਕਸਟ ਅਪਡੇਟ ਨਾਲ। Thank you.